ਅੱਜ ਆਪਾਂ ਉਸ ਸਥਾਨ ਦੇ ਉੱਤੇ ਬੈਠੇ ਹਾਂ ਜਿੱਥੇ ਮਹਾਰਾਜਾ ਦਲੀਪ ਸਿੰਘ ਨੂੰ ਇੱਥੇ ਕਰੀਬ ਕੈਦ ਦੇ ਵਿੱਚ ਲਿਆ ਕੇ ਰੱਖਿਆ ਗਿਆ ਸੀਗਾ। ਇਹਨਾਂ ਦੇ ਉੱਤੇ ਪਾਦਰੀ ਲਾ ਦਿੱਤੇ ਗਏ ਸੀਗੇ, ਜਿਹੜੇ ਇਹਨਾਂ ਨੂੰ ਈਸਾਈ ਧਰਮ ਦੇ ਵਿੱਚ ਲੈ ਕੇ ਆਉਣ। ਉਹ ਪਾਦਰੀ ਦਾ ਨਾਂ ਸੀਗਾ ਲੋਗਨ। ਉਹ ਅਖੀਰ ਤੱਕ ਜਦੋਂ ਵਲਾਇਤ ਲੈ ਕੇ ਗਏ ਹੈ, ਉਦੋਂ ਵੀ ਮਹਾਰਾਜਾ ਦਲੀਪ ਸਿੰਘ ਦੇ ਨਾਲ ਹੀ ਰਹੇ ਹੈ ਔਰ ਉਹਨਾਂ ਦੇ ਰਖਵਾਲੇ ਸੀਗੇ। ਤੇ ਜਿਹੜੀ ਹਕੂਮਤ ਦੇ ਨਾਲ ਗੱਲ ਕਰਨੀ ਸੀਗੀ ਵਲਾਇਤ ਦੇ ਵਿੱਚ ਜਾਂ ਮਲਕਾ ਵਿਕਟੋਰੀਆ ਦੇ ਨਾਲ, ਇਹ ਲੋਗਨ ਸਾਹਿਬ ਹੀ ਕਰਦੇ ਸੀਗੇ। ਇੱਥੋਂ ਫੇਰ ਅੰਗਰੇਜ਼ਾਂ ਦੀ ਹਕੂਮਤ ਮਹਾਰਾਜ ਸਾਹਿਬ ਨੂੰ ਫਤਿਹਗੜ੍ਹ ਲੈ ਗਈ। ਫਤਿਹਗੜ੍ਹ ਇੱਕ ਜ਼ਿਲ੍ਹਾ ਹੈਗਾ ਯੂਪੀ ਦਾ। ਜਦੋਂ ਬੱਬਰੀ ਮਸਜਿਦ ਢਾਈ ਗਈ ਸੀ, ਅਸੀਂ ਉਹਦੇ ਵਿੱਚ ਜੱਦੋਜਹਿਦ ਕੀਤੀ ਤੇ ਸਾਨੂੰ ਫਤਿਹਗੜ੍ਹ ਦੇ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਸੀਗਾ। ਪਰ ਜਦੋਂ ਸਾਨੂੰ ਰਿਹਾਅ ਕੀਤਾ, ਇੱਕਦਮ ਬੱਸਾਂ ਦੇ ਵਿੱਚ ਵਾੜ ਕੇ ਸਾਨੂੰ ਦਿੱਲੀ ਲੈ ਆਏ। ਅਸੀਂ ਉਹ ਫਤਿਹਗੜ੍ਹ ਦੀ ਕੋਠੀ ਅਜੇ ਨਹੀਂ ਦੇਖੀ ਹੈਗੀ। ਉਹਦੀ ਵੀ ਯਾਦਗਾਰ ਆਪਾਂ ਸੋਚ ਕੇ ਉਸ ਨੂੰ ਫੇਰ ਇੱਕ ਯਾਦਗਾਰ ਜਿਹੜੀ ਇੱਥੇ ਬਣੀ ਹੈ, ਇਸ ਤਰ੍ਹਾਂ ਦੀ ਬਣਾਈਏ। 1972 ਦੇ ਵਿੱਚ ਮੈਂ ਆਪਣੇ ਬਜ਼ੁਰਗਾਂ ਦੇ ਨਾਲ ਬਰਤਾਨੀਆ ਗਿਆ ਸੀਗਾ ਤੇ ਸਾਨੂੰ ਉੱਥੋਂ ਦੇ ਸਿੱਖਾਂ ਨੇ ਮੋਟਰ ਦਿੱਤੀ ਤੇ ਜਿਹੜੀ ਮਹਿਲ ਦਿੱਤੇ ਸੀਗੇ ਅੰਗਰੇਜ਼ ਸਰਕਾਰ ਨੇ ਮਹਾਰਾਜਾ ਦਲੀਪ ਸਿੰਘ ਨੂੰ, ਉੱਥੇ ਦੇਖਣ ਗਏ। ਉੱਥੇ ਇੱਕ ਗਿਰਜਾ ਘਰ ਵੀ ਸੀਗਾ। ਗਿਰਜਾ ਘਰ ਦੇ ਨਾਲ ਮਹਾਰਾਜਾ ਦਲੀਪ ਸਿੰਘ ਨੂੰ ਦਫਨ ਕੀਤਾ ਸੀਗਾ। ਮੇਰੇ ਬਜ਼ੁਰਗਾਂ ਨੇ ਫੇਰ ਉੱਥੇ ਕੀਰਤਨ ਸੋਹਿਲਾ ਦਾ ਪਾਠ ਪੜ੍ਹਿਆ ਤੇ ਅਰਦਾਸ ਕੀਤੀ, ਕਿਉਂ ਕਰਕੇ ਜਦੋਂ ਸੁਰਗਵਾਸ ਹੋਏ ਹੈ, ਉਦੋਂ ਸਿੱਖ ਰਵਾਇਤਾਂ ਦੇ ਅਨੁਸਾਰ ਉਹਨਾਂ ਨੂੰ ਦਫਨ ਨਹੀਂ ਸੀ ਕੀਤਾ ਗਿਆ। ਉੱਥੇ ਜਾ ਕੇ ਮਹਾਰਾਜਾ ਦਲੀਪ ਸਿੰਘ ਦੇ ਕੋਲੇ ਕੁਝ ਸਿੱਖ ਵੀ ਆਏ, ਜਿਨ੍ਹਾਂ ਨੇ ਸਾਰਾ ਕੁਝ ਦੱਸਿਆ ਕਿ ਤੂੰ ਕੌਣ ਹੈ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੱਸਦੇ ਹੁੰਦੇ ਸੀਗੇ ਕਿ ਇੱਕ ਸ਼ੇਰਾਂ ਦਾ ਬੱਚਾ ਭੇਡਾਂ ਦੇ ਵਿੱਚ ਮਿਲ ਗਿਆ ਤੇ ਭੇਡਾਂ ਵਰਗਣ ਮਿਆਉਂ ਮਿਆਉਂ ਕਰਨ ਲੱਗਿਆ। ਫਿਰ ਇੱਕ ਸ਼ੇਰ ਆਇਆ, ਉਹਨੇ ਦੱਸਿਆ, ਤੂੰ ਤਾਂ ਸਾਡਾ ਬੱਚਾ ਹੈ ਤੇ ਤੂੰ ਆਪਣੀ ਬੋਲੀ ਦੇ ਵਿੱਚ ਮਾਰ ਇੱਕ ਜੈਕਾਰਾ। ਸੋ ਮੇਰਾ ਮਤਲਬ ਹੈ ਕਿ ਇਹ ਸਿੱਖ ਜਿਹੜੇ ਗਏ ਸੀਗੇ, ਇਹਨਾਂ ਨੇ ਸਾਰਾ ਕੁਝ ਮਹਾਰਾਜਾ ਦਲੀਪ ਸਿੰਘ ਨੂੰ ਦੱਸਿਆ। ਜਿਹੜੀ ਸੰਧੀ 1946 ਦੇ ਵਿੱਚ ਹੋਈ ਹੈ, ਉਹਦੇ ਵਿੱਚ ਸਾਡੇ ਆਪਣੇ ਜਿਹੜੇ ਸਿੱਖ ਸੀਗੇ, ਡੋਗਰੇ ਸੀਗੇ ਕਸ਼ਮੀਰ ਦੇ, ਉਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ ਹੈਗਾ ਤੇ ਇੱਕ ਪਾਸੇ ਦੀ ਸੰਧੀ ਕਰਤੀ। ਜਿਹੜਾ ਸਾਡਾ ਤੋਸ਼ਾਖਾਨਾ ਸੀ, ਉਹ ਵੀ ਲਾਰਡ ਡਲਹੌਜ਼ੀ ਲੁੱਟ ਕੇ ਮਲਕਾ ਵਿਕਟੋਰੀਆ ਦੇ ਤਾਜ ਦੇ ਵਿੱਚ ਕੋਹੀਨੂਰ ਹੀਰਾ ਉਹ ਵੀ ਪਾ ਦਿੱਤਾ ਔਰ ਹਰੇਕ ਚੀਜ਼ ਕੀਤੀ। ਇਸ ਸੰਧੀ ਦੇ ਮੁਤਾਬਕ ਅੰਗਰੇਜ਼ ਸਰਕਾਰ ਦਾ ਹੋਇਆ ਕਿ ਦਰਬਾਰ ਹੁਣ ਇੰਨੀਆਂ ਬੰਦੂਕਾਂ ਰੱਖ ਸਕਦਾ ਹੈ, ਇੰਨੀ ਫੌਜ ਰੱਖ ਸਕਦਾ ਹੈਗਾ, ਔਰ ਜਿਹੜੀ ਵੀ ਫੌਜ ਮਹਾਰਾਜਾ ਦਲੀਪ ਸਿੰਘ ਜਾਂ ਲਾਹੌਰ ਦਰਬਾਰ ਦੇ ਇਲਾਕੇ ਚੋਂ ਸਾਡੀ ਲੰਘੂਗੀ, ਉਹਦਾ ਰਾਸ਼ਨ ਪਾਣੀ, ਉਹਦੀ ਸੇਵਾ ਲਾਹੌਰ ਦਰਬਾਰ ਨੂੰ ਕਰਨੀ ਪਊਗੀ। ਇਹ ਸਾਰੀਆਂ ਚੀਜ਼ਾਂ ਇਸ ਸੰਧੀ ਦੇ ਵਿੱਚ ਦਾਖਲ ਹੋਈਆਂ ਤੇ ਜਿਹੜੇ ਸਿੱਖਾਂ ਦੇ ਨਾਲ ਲੜਾਈਆਂ ਹੋਈਆਂ, ਇਹ ਵੀ ਲਿਖਿਆ ਗਿਆ ਕਿ ਇਹਨਾਂ ਦਾ ਮੁਆਵਜ਼ਾ ਸਿੱਖ ਦਰਬਾਰ ਨੂੰ, ਲਾਹੌਰ ਦਰਬਾਰ ਨੂੰ ਦੇਣਾ ਪਊਗਾ। ਇਹ ਬਿਲਕੁਲ ਜ਼ਲਾਲਤ ਦੀ ਟ੍ਰੀਟੀ ਸੀ।
ਔਰ ਇਹਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਲਾਹੌਰ ਦਰਬਾਰ ਦੇ ਵਿੱਚ ਅੱਗੇ ਤੋਂ ਯੂਰਪ ਜਾਂ ਅਮਰੀਕਾ ਦਾ, ਇਹ ਉੱਚਾ ਹੋ ਗਿਆ ਜਰਾ, ਜਾਂ ਯੂਰਪ ਦਾ ਜਾਂ ਅਮਰੀਕਾ ਦਾ ਅਫਸਰ, ਬੇਸ਼ੱਕ ਕੋਈ ਸਿਵਲ ਹੋਵੇ, ਬੇਸ਼ੱਕ ਮਿਲਟਰੀ ਹੋਵੇ, ਉਸ ਨੂੰ ਦਰਬਾਰ ਦੀ ਨੌਕਰੀ ਨਹੀਂ ਦਿੱਤੀ ਜਾਊਗੀ। ਸੋ ਸਾਰੇ ਪਾਸਿਓਂ ਵਿੰਨ੍ਹ ਲਿਆ। ਜਿੱਥੇ ਜਿੱਥੇ ਦਰਿਆਵਾਂ ਦੇ ਉੱਤੇ ਕਿਸ਼ਤੀਆਂ ਹੁੰਦੀਆਂ ਸੀਗੀਆਂ, ਜਿਹੜੀਆਂ ਪਾਰ ਕਰਾਉਂਦੀਆਂ ਸੀਗੀਆਂ, ਜਿਹੜਾ ਪੈਸਾ ਉੱਥੇ ਲੱਗਦਾ ਸੀ, ਕਰ ਲਿਆ। ਜਿਹੜੀਆਂ ਸਾਡੀਆਂ ਤੋਪਾਂ ਸੀ ਫਸਟ ਕਲਾਸ, ਦੁਨੀਆ ਦੇ ਵਿੱਚ ਇਹੋ ਜਿਹੀ ਤੋਪ ਲਾਹੌਰ ਦੇ ਤੋਪਖਾਨੇ ਦੇ ਵਿੱਚ ਨਹੀਂ ਸੀ ਬਣਦੀ, ਉਹਨਾਂ ਨੂੰ ਢਾਲ ਕੇ ਕੰਪਨੀ ਬਾਗ ਜਿਹੜਾ ਲਾਹੌਰ ਹੈ, ਉਹਦਾ ਜੰਗਲਾ ਬਣਾਤਾ।